ਵਿਕਣੇ ਆਈਆਂ ਨੇ ਪਿੱਤਲ ਦੀਆਂ ਗਾਗਰਾਂ, ਵਿਕਣੇ ਆਈਆਂ ਨੇ ਪਿੱਤਲ ਦੀਆਂ ਗਾਗਰਾਂ। ਇੱਕ ਮੈਨੂੰ ਗਾਗਰ ਦਾ ਮੁੱਲ ਕਰਾ ਦਿਓ, ਇੱਕ ਮੈਨੂੰ ਗਾਗਰ ਦਾ ਮੁੱਲ ਕਰਾ ਦਿਓ। ਗਾਗਰ ਲੈਣੀ ਆ ਵੀਰੇ ਦੇ ਵਾਸਤੇ, ਗਾਗਰ ਲੈਣੀ ਆ ਵੀਰੇ ਦੇ ਵਾਸਤੇ। ਵੀਰਾ ਰਹਿੰਦਾ ਨੀ ਵਿੱਚ ਜਲੰਧਰ ਦੇ, ਵੀਰਾ ਰਹਿੰਦਾ ਨੀ ਵਿੱਚ ਜਲੰਧਰ ਦੇ। ਸ਼ੀਸ਼ੇ ਮੜ੍ਹਦਾ ਨੀ ਮੇਮਾਂ ਦੇ ਮੰਦਰ ਦੇ, ਸ਼ੀਸ਼ੇ ਮੜ੍ਹਦਾ ਨੀ ਮੇਮਾਂ ਦੇ ਮੰਦਰ ਦੇ। ਵਿਕਣੇ ਆਈਆਂ ਨੇ ਪਿੱਤਲ ਦੀਆਂ ਗਾਗਰਾਂ, ਵਿਕਣੇ ਆਈਆਂ ਨੇ ਪਿੱਤਲ ਦੀਆਂ ਗਾਗਰਾਂ। ਇੱਕ ਮੈਨੂੰ ਗਾਗਰ ਦਾ ਮੁੱਲ ਕਰਾ ਦਿਓ, ਇੱਕ ਮੈਨੂੰ ਗਾਗਰ ਦਾ ਮੁੱਲ ਕਰਾ ਦਿਓ। ਗਾਗਰ ਲੈਣੀ ਆ ਵੀਰੇ ਦੇ ਵਾਸਤੇ, ਗਾਗਰ ਲੈਣੀ ਆ ਵੀਰੇ ਦੇ ਵਾਸਤੇ। ਵੀਰਾ ਰਹਿੰਦਾ ਨੀ ਵਿੱਚ ਅਮਰੀਕਾ ਦੇ, ਵੀਰਾ ਰਹਿੰਦਾ ਨੀ ਵਿੱਚ ਅਮਰੀਕਾ ਦੇ। ਲਾਵਾਂ ਲੈ ਲਈਆਂ ਵਿੱਚ ਸ਼ਰੀਕਾਂ ਦੇ, ਲਾਵਾਂ ਲੈ ਲਈਆਂ ਵਿੱਚ ਸ਼ਰੀਕਾਂ ਦੇ। ਵਿਕਣੇ ਆਈਆਂ ਨੇ ਪਿੱਤਲ ਦੀਆਂ ਗਾਗਰਾਂ, ਵਿਕਣੇ ਆਈਆਂ ਨੇ ਪਿੱਤਲ ਦੀਆਂ ਗਾਗਰਾਂ। ਇੱਕ ਮੈਨੂੰ ਗਾਗਰ ਦਾ ਮੁੱਲ ਕਰਾ ਦਿਓ, ਇੱਕ ਮੈਨੂੰ ਗਾਗਰ ਦਾ ਮੁੱਲ ਕਰਾ ਦਿਓ। ਗਾਗਰ ਲੈਣੀ ਆ ਵੀਰੇ ਦੇ ਵਾਸਤੇ, ਗਾਗਰ ਲੈਣੀ ਆ ਵੀਰੇ ਦੇ ਵਾਸਤੇ। ਵੀਰਾ ਰਹਿੰਦਾ ਨੀ ਵਿੱਚ ਕਸ਼ਮੀਰ ਦੇ, ਵੀਰਾ ਰਹਿੰਦਾ ਨੀ ਵਿੱਚ ਕਸ਼ਮੀਰ ਦੇ। ਲਾਵਾਂ ਲੈ ਲਈਆਂ ਨਾਲ ਸੋਹਣੀ ਹੀਰ ਦੇ। ਵਿਕਣੇ ਆਈਆਂ ਨੇ ਪਿੱਤਲ ਦੀਆਂ ਗਾਗਰਾਂ, ਵਿਕਣੇ ਆਈਆਂ ਨੇ ਪਿੱਤਲ ਦੀਆਂ ਗਾਗਰਾਂ।